ਹਾਂਜੀ ਗੁਰੂ ਜੀ, ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਵੀ ਕਿੰਨੀ ਕੁ ਜਿਹੜੀ ਆ ਠੇਸ ਪਹੁੰਚੀ ਹੈ ਸਮਾਜ ਨੂੰ?
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ। ਇੱਕ ਅੱਜ ਵੀਡੀਓ ਸਾਡੀ ਸੰਗਿਆਨ 'ਚ ਆਈ ਹੈ, ਜਿਹਦੇ ਵਿੱਚ ਮੰਦਿਰ ਦੇ ਵਿੱਚ ਜਨਾਨੀਆਂ ਕੀ ਸ਼ਰਾਬੀ ਗਾਣਿਆਂ ਤੇ ਡਾਂਸ ਕਰ ਰਹੀਆਂ ਆ। ਇਹ ਅਣਜਾਣੇ 'ਚ ਨਹੀਂ ਹੋਇਆ, ਇਹਨਾਂ ਨੇ ਜਾਣ ਬੁੱਝ ਕੇ ਕੀਤਾ ਆ। ਜਿੱਦਾਂ ਦਾ ਗਾਣਾ ਉਦਾਂ ਦੇ ਹੀ ਐਕਸ਼ਨ ਕਰ ਰਹੀਆਂ ਆ। ਇਹ ਸਾਡੇ ਦਿਲ ਨੂੰ ਝੰਜੋੜਨ ਵਾਲੀ ਵੀਡੀਓ ਹੈਗੀ ਆ। ਨਾਲ ਹੀ ਮੈਂ ਇਹ ਬੇਨਤੀ ਕਰਾਂਗਾ ਸੰਗਤ ਨੂੰ ਕਿ ਸਾਨੂੰ ਦੱਸਿਆ ਜਾਵੇ ਕਿ ਇਹ ਕਿਹੜੇ ਮੰਦਿਰ ਦੀਆਂ ਹੈਗੀਆਂ ਬੀਬੀਆਂ, ਕਿਸ ਮੰਦਿਰ ਦੀਆਂ ਵੀਡੀਓ ਹੈਗੀ ਆ। ਜਿਹੜਾ ਵੀ ਸਾਨੂੰ ਦੱਸਿਆ ਗਿਆ, ਉਹਦਾ ਨਾਂ ਅਸੀਂ ਗੁਪਤ ਰੱਖਾਂਗੇ ਤੇ ਉਹਨੂੰ ਉਚਿਤ ਇਨਾਮ ਵੀ ਦਿੱਤਾ ਜਾਏਗਾ।
ਪਰ ਗੁਰੂ ਜੀ, ਆਏ ਦਿਨ ਤੁਸੀਂ ਇਸ ਮਸਲੇ ਦਾ ਹੱਲ ਕਰਦੇ ਹੋ। ਥੋੜ੍ਹੇ ਦਿਨ ਪਿਛਲੇ ਵੀ ਕਿਤੇ ਨਾ ਇੱਕ ਧਾਰਮਿਕ ਜਿਹੜੀ ਸਥਾਨ ਹੈ, ਉੱਥੇ ਵੀ ਇਸ ਤਰ੍ਹਾਂ ਵੀਡੀਓ ਵਾਇਰਲ ਹੋਈ ਸੀ, ਪਰ ਉਹ ਤੇ ਮਾਫੀ ਮੰਗੀ, ਪਰ ਇਹ ਲੋਕ ਬਾਰ-ਬਾਰ ਗਲਤੀਆਂ ਕਿਉਂ ਕਰਦੇ ਇਸ ਤਰ੍ਹਾਂ ਦੀਆਂ?
ਅਸਲ ਵਿੱਚ ਨਾ ਜੀ, ਜਿਹੜੇ ਮੰਦਰਾਂ ਦੇ ਵਿੱਚ ਪੰਡਤ ਬੈਠੇ ਆ ਨਾ ਜੀ, ਉਹਨਾਂ ਦਾ ਵੀ ਕੋਈ ਫਰਜ਼ ਬਣਦਾ ਕਿ ਆਪਾਂ ਰੋਕੀਏ। ਹੁਣ ਆ ਵੇਖੋ ਜੀ, ਮਗਰ ਆਪਾਂ ਜਦੋਂ ਕਹਿੰਦੇ ਇੱਕ ਬੰਦੇ ਦੀ ਨਾਲ ਆਵਾਜ਼ ਆ ਰਹੀ ਆ ਕਿ ਮੈਂ ਆਹ ਗਾਣਾ ਲਾ ਦਾਂ, ਗਾਣਾ ਲਾਤਾ ਉਹਨੇ, ਨਾਲ ਹੀ ਬੀਬੀਆਂ ਜਿੱਦਾਂ ਦਾ ਗਾਣਾ ਆ ਉਦਾਂ ਦਾ ਐਕਸ਼ਨ ਕਰ ਰਹੀਆਂ, ਸ਼ਰਾਬ ਦੇ ਐਂ ਕਰਕੇ ਐਕਸ਼ਨ ਕਰ ਰਹੀਆਂ ਆ।
ਸਾਰੇ
ਇਹਦੇ ਵਿੱਚ ਅਸੀਂ ਇਹਦਾ ਪਤਾ ਲਾ ਰਹੇ ਹਾਂ। ਜਦੋਂ ਵੀ ਸਾਨੂੰ ਪਤਾ ਲੱਗ ਗਿਆ, ਅਸੀਂ ਇਹਦੇ ਖਿਲਾਫ ਕੰਪਲੇਂਟ ਦੇ ਕੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਇਹਨਾਂ ਤੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਆ, ਮੰਦਰਾਂ ਦੇ ਵਿੱਚ ਭਜਨ ਲਾਓ, ਭਜਨ ਤੇ ਉਸ ਪਰਮਾਤਮਾ ਦੇ ਰੰਗ ਵਿੱਚ ਰੰਗ ਕੇ ਤੁਸੀਂ ਡਾਂਸ ਕਰਨਾ ਚਾਹੁੰਦੇ ਕਰੋ, ਅਸੀਂ ਤੁਹਾਨੂੰ ਮਨਾਹੀ ਨਹੀਂ ਹੈਗੀ। ਪਰ ਜਿਹੜੇ ਤੁਸੀਂ ਪੰਜਾਬੀ ਗਾਣੇ ਲਾ ਕੇ, ਸ਼ਰਾਬਾਂ ਦੇ ਗਾਣੇ ਲਾ ਕੇ ਡਾਂਸ ਕਰੋਗੇ, ਉਹ ਤੇ ਤੁਹਾਨੂੰ ਕਾਨੂੰਨੀ ਕਾਰਵਾਈ ਕਰਾਵਾਂਗੇ। ਕਾਨੂੰਨ ਦੇ ਰਹਿੰਦੇ ਹੋਏ ਕਾਨੂੰਨ ਦੇ ਦਾਇਰੇ 'ਚ ਆ ਕੇ ਤੁਹਾਡੇ ਤੇ ਕਾਰਵਾਈ ਕਰਾਵਾਂਗੇ।
ਇਹ ਲੱਗਦਾ ਕਾਫੀ ਉਮਰ ਵਾਲੀਆਂ ਲੇਡੀਜ਼ ਨੇ ਜਿਹੜਾ ਜਿਹਨਾਂ ਨੇ ਇਹੋ ਜਿਹੀ ਹਰਕਤ ਕੀਤੀ, ਸਿਆਣੀ ਬਿਆਣੀ ਨੇ।
ਸਿਆਣੀਆਂ
ਦੱਸਾਂ ਕੀ ਜੀ, ਇਹਦੇ ਵਿੱਚ ਕੋਈ ਬੱਚਾ ਹੋਵੇ ਤੇ ਆਪਾਂ ਕਹਿ ਵੀ ਦਈਏ ਕਿ ਚੱਲ ਬੱਚੇ ਕੋਲ ਅਚਾਨਕ ਗਲਤੀ ਹੋ ਗਈ ਆ। ਇਹਨਾਂ ਨੇ ਸਿਆਣੀਆਂ ਬਿਆਣੀਆਂ ਨੇ ਜਾਣਬੁੱਝ ਕੇ ਗਲਤੀ ਕੀਤੀ ਆ, ਫਿਰ ਉਦਾਂ ਦੇ ਹੀ ਐਕਸ਼ਨ ਬਣਾ ਦੇ, ਸ਼ਰਾਬ ਵਾਲੇ ਐਂ ਕਰਕੇ ਐਕਸ਼ਨ ਬਣਾ ਰਹੀਆਂ ਆ। ਇਹ ਇਹਨਾਂ ਨੂੰ ਮਾਫੀ ਦੇਣ ਦੇ ਯੋਗ ਨਹੀਂ ਹੈਗੀਆਂ, ਇਹਨਾਂ ਦੇ ਆਪਾਂ ਕਾਰਵਾਈ ਕਰਾਵਾਂਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.